ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਾ ਹੀ ਰਹੇ ਸੀ ਸਬੱਬੀ, ਗੱਡੀ ਪਾਰਕ ਕੀਤੀ ਤੇ ਲੰਘ ਰਹੇ ਸੀ, ਤੇ ਇਹੋ ਜਿਹਾ ਤਜਰਬਾ ਤਾਂ ਮੇਰੇ ਨਾਲ ਵੈਸੇ ਪੰਜਾਬ 'ਚ ਕੀ, ਜੇ ਮੈਂ ਅਮਰੀਕਾ ਚਲਾ ਜਾਵਾਂ, ਉੱਥੇ ਵੀ ਇਹ ਹੋਏਗਾ। ਲੋਕੀ ਪਹਿਚਾਣ ਲੈਂਦੇ ਵੀ ਫੂਡ ਸੇਫਟੀ ਤੇ ਕੰਮ ਕਰਨ ਵਾਲਾ, ਜਿਹਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਦੇਖੀਆਂ, ਇਹ ਉਹੀ ਡਾਕਟਰ ਹੈ। ਅੱਜ ਜਸਮੀਤ ਡਾਂਗੋ ਜੀ, ਜਿਹੜੇ ਪੋਲਟਰੀ ਐਸੋਸੀਏਸ਼ਨ ਪੰਜਾਬ ਦੇ ਪ੍ਰੈਜ਼ੀਡੈਂਟ ਹੈ, ਇਹਨਾਂ ਨੇ ਵੀ ਮੈਨੂੰ ਇੱਕਦਮ ਸੋਚ ਰਹੇ ਸੀ ਪਿੱਛੋਂ ਆਵਾਜ਼ਾਂ ਕਿਉਂ ਲਗਾ ਰਹੇ ਆ, ਤੇ ਜਦੋਂ ਲਿਆਏ ਤੇ ਕਹਿੰਦੇ ਸਾਡਾ ਜਿਹੜਾ ਐਗਜ਼ ਹੈ, ਉਹ ਦੇਖ ਕੇ ਜਾਓ, ਸਾਡਾ ਅੰਡਾ ਵੈਜੀਟੇਰੀਅਨ ਹੈ। ਸੋ ਬੜੀ ਅੱਛੀ ਲੱਗੀ ਤੁਹਾਨੂੰ ਵੀ, ਗੱਲ ਵੀ ਲੌਜਿਕ ਹੈ ਤੇ ਮੱਝ ਵੀ ਤਾਂ ਵੈਜ ਘਾਹ ਗਰਾਸ ਖਾ ਕੇ ਦੁੱਧ ਦਿੰਦੀ ਹੈ ਤੁਹਾਨੂੰ, ਤੇ ਜੇ ਮੁਰਗੀ ਵੈਜੀਟੇਰੀਅਨ ਫੂਡ ਲੈ ਕੇ ਦਿੰਦੀ ਤੇ ਉਹ ਐਗ ਵੈਜੀਟੇਰੀਅਨ ਹੈ। ਤੇ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਇਸ ਦੇਸ਼ ਵਿੱਚ ਜਦੋਂ ਇਦਾਂ ਦੀ ਕੋਈ ਗੱਲ ਚੱਲਦੀ ਹੈ ਨਾ, ਵੀ ਜਿਸ ਦੇਸ਼ ਵਿੱਚ ਚਾਵਲ ਵੀ ਸਿੰਥੈਟਿਕ ਆਉਣ ਲੱਗ ਪਏ, ਜਿੱਥੇ ਅੰਡਾ ਵੀ ਦੇਸੀ ਕਹਿ ਕੇ ਬਰਾਊਨ ਜਿਹਾ ਚਾਹ ਪੱਤੀ ਦਾ ਰੰਗ ਕਲਰ ਚਾੜ੍ਹ ਦਿੱਤਾ ਜਾਂਦਾ ਹੈ, ਜਿੱਥੇ ਹਰ ਚੀਜ਼ 'ਚ ਅਡਲਟਰੇਸ਼ਨ ਹੁੰਦੀ ਹੈ। ਮੈਂ ਅੱਜ ਧੰਨ ਗੁਰੂ ਰਾਮਦਾਸ ਲੰਗਰ ਸੇਵਾ ਸਥਾਨ ਤੇ ਬਤੌਰ ਡਾਕਟਰ ਉਹਨਾਂ ਦੇ ਹਸਪੀਟਲ ਇੰਚਾਰਜ ਕੰਮ ਕਰ ਰਿਹਾ, ਤੇ ਉੱਥੇ ਮੈਨੂੰ ਪੁੱਛਿਆ ਇੰਚਾਰਜ ਸਾਹਿਬ ਨੇ, ਬਾਬਾ ਮਨਜੀਤ ਸਿੰਘ ਅਮਰੀਕਾ 'ਚ ਜਿਹੜੇ ਆ, ਉਹ ਬਹੁਤ ਜਿਹੜੀ ਸਿੱਖ ਜਥੇਬੰਦੀ ਆ, ਉਹਨਾਂ ਵੱਲੋਂ ਬੜਾ ਵੱਡਾ ਰੋਲ ਹੈ। ਉਹ ਮੈਨੂੰ ਪੁੱਛਦੇ, ਅੱਜ ਸਭ ਤੋਂ ਵੱਡੀ ਤੁਸੀਂ ਪੇਸ਼ੈਂਟਸ ਕਾਹਦੇ ਦੇਖਦੇ ਹੋ? ਮੈਂ ਕਿਹਾ ਜੀ, ਸਭ ਤੋਂ ਵੱਧ ਜਿਹੜੇ ਮੈਂ ਪੇਸ਼ੈਂਟ ਦੇਖੇ ਆ, 99% ਪੇਸ਼ੈਂਟ ਜਿਹੜੇ ਅਡਲਟਰੇਸ਼ਨ ਕਰਕੇ ਆ, ਮਿਲਾਵਟਖੋਰੀ ਕਰਕੇ ਆ। ਔਰ ਜੇ ਇਦਾਂ ਹੀ, ਔਰ ਬੜਾ ਅੱਛਾ ਲੱਗਾ ਇਹ ਸਟਾਲ ਲੱਗਾ ਹੋਇਆ, ਇਹ ਇਦਾਂ ਤੁਰਨੀ ਪਊਗੀ, ਇੱਧਰ ਨੂੰ ਗੱਲ ਤੋਰਨੀ ਪਊਗੀ ਤੁਹਾਨੂੰ ਪੰਜਾਬੀਆਂ ਨੂੰ। ਤੇ ਇਹਦੇ ਤੇ ਕਾਹਦੀ ਅਡਲਟਰੇਸ਼ਨ ਹੋ ਸਕਦੀ ਹੈ? ਐਗ ਦਾ ਸ਼ੈੱਲ ਹੈ ਬਾਹਰੋਂ ਤੋੜਨਾ, ਜਾਂ ਐਗ ਦਾ ਜਿਹੜਾ ਉਹਦੇ ਵਿੱਚ ਜੋ ਵੀ ਐਲਬਿਊਮਨ ਜਾਂ ਜੋ ਪਾਰਟ ਹੈ, ਐਲਬਿਊਮਨ ਪਾਰਟ ਯੈਲੋ ਤੇ ਵਾਈਟ ਹੈ, ਇਹਦੇ ਚ ਕੀ ਤੋੜ ਕੇ ਕੋਈ ਟੀਕੇ ਥੋੜਾ ਲਾ ਲਊਗਾ। ਸੋ ਮੈਨੂੰ ਬੜਾ ਅੱਛਾ ਲੱਗਾ ਜਸਮੀਤ ਡਾਂਗੋ ਜੀ, ਹੋਰ ਵੀ ਤੁਹਾਡੀ ਟੀਮ ਜਿੰਨੀ ਸਾਰੀ ਆਈ ਹੈ, ਮੈਨੂੰ ਬਹੁਤ ਚੰਗਾ ਲੱਗਾ। ਔਰ ਹੋਰ ਵੀ ਬੜੇ ਅੱਛੇ ਸਟਾਲ ਹੋਣੇ, ਕਿਉਂਕਿ ਪੀਏਯੂ ਦਾ ਕਿਸਾਨ ਮੇਲੇ ਬਾਰੇ ਮੈਂ ਸੁਣਿਆ ਜ਼ਰੂਰ ਸੀ, ਪਰ ਮੈਂ ਇਦਾਂ ਇਹਦੇ ਵਿੱਚ ਸ਼ਾਮਲ ਹੋ ਜਾਵਾਂਗਾ, ਇਹ ਵਾਹਿਗੁਰੂ ਹੀ ਜਾਣਦਾ। ਕਿਉਂਕਿ ਮੈਂ ਜ਼ਿੰਦਗੀ 'ਚ ਮੈਂ ਸੋਚਿਆ ਕਈ ਚੀਜ਼ਾਂ ਮੇਰੀ ਲਾਈਫ 'ਚ ਪਲੈਨਡ ਨਹੀਂ ਵਧੀਆ ਹੋਈਆਂ, ਅਨਪਲੈਨਡ ਵਧੀਆ ਹੋਈਆਂ, ਅਚਨਚੇਤ। ਸੋ ਅੱਜ ਵੀ ਅਚਨਚੇਤ ਇਹ ਮੇਲਾ ਜਿਹੜਾ ਮਿਲਣੀ ਤੁਹਾਡੇ ਨਾਲ ਹੋਈ ਆ। ਅਕਾਲ ਪੁਰਖ ਵਾਹਿਗੁਰੂ ਦਾ ਮੈਂ ਸ਼ੁਕਰਗੁਜ਼ਾਰ ਹਾਂ। ਔਰ ਮੈਂ ਤੁਹਾਨੂੰ ਕਹਿੰਦਾ, ਪਲੀਜ਼ ਪੰਜਾਬ ਵਿੱਚ ਇਦਾਂ ਹੀ ਜਿਹੜੀ ਮਿਲਾਵਟ ਰਹਿਤ ਚੀਜ਼ਾਂ ਨੂੰ, ਸ਼ੁੱਧ ਚੀਜ਼ਾਂ ਨੂੰ ਤੁਸੀਂ ਪ੍ਰਮੋਟ ਕਰਦੇ ਰਹੋ। ਜਿਹੜਾ ਫੂਡ ਸੇਫਟੀ ਸਟੈਂਡਰਡ ਐਕਟ 2006 ਹੈ, ਉਹਦੀਆਂ ਗੱਲਾਂ ਨਾ ਹੋਣ। ਰੰਗਲਾ ਪੰਜਾਬ ਅਸੀਂ ਤੁਸੀਂ ਰਲ ਕੇ ਬਣਾਉਣਾ, ਤੰਦਰੁਸਤ ਪੰਜਾਬ ਤੁਸੀਂ ਅਸੀਂ ਰਲ ਕੇ ਬਣਾਉਣਾ। ਮੈਨੂੰ ਪੱਕਾ ਯਕੀਨ ਹੈ ਕਿ ਤੁਹਾਡਾ ਅੰਡਾ ਕਿਸੇ ਵੀ ਦੁਕਾਨ ਤੋਂ, ਕਿਸੇ ਵੀ ਸ਼ਾਪ ਤੋਂ, ਕਿਸੇ ਵੀ ਵੈਂਡਰ ਤੋਂ ਭਰ ਕੇ ਲੈ ਜਾਓ। ਮੈਂ ਬਤੌਰ Designated Officer Food Safety retired, ਇਹ ਗੱਲ ਦਾ ਦਾਅਵਾ ਕਰਦਾ ਕਿ ਫੂਡ ਐਂਡ ਡਰੱਗ ਲੈਬ ਖਰੜ ਨੂੰ ਚਾਹੇ ਭੇਜ ਦਿਓ, ਚਾਹੇ ਤੁਸੀਂ ਮੈਸੂਰ ਨੂੰ ਭੇਜ ਦਿਓ, ਕਿਤੇ ਭੇਜ ਦਿਓ, ਤੁਹਾਡਾ ਅੰਡਾ ਪਾਸ ਆਊਗਾ, ਇਹਨਾਂ ਨੂੰ ਸੈਂਪਲ ਤੁਹਾਡਾ ਪਾਸ ਆਏਗਾ। ਸੋ ਮੈਂ ਇਹਨਾਂ ਸ਼ਬਦਾਂ ਨਾਲ ਹੀ ਤੁਹਾਡੇ ਤੋਂ ਖਿਮਾ ਚਾਹੁੰਦਾ ਔਰ ਜਿਹੜਾ ਪਿਆਰ, ਜਿਹੜਾ ਮਾਣ ਤੁਸੀਂ ਮੈਨੂੰ ਇੱਥੇ ਬੁਲਾ ਕੇ ਦਿੱਤਾ, ਮੈਂ ਇਹ ਦਿਲ ਤੋਂ ਕਦੀ ਨਹੀਂ ਭੁੱਲ ਸਕਦਾ। ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੀ ਇੱਕ ਆਵਾਜ਼ ਤੇ ਦੇਖੋ, ਇਹਨਾਂ ਦੇ ਇੱਥੋਂ ਆਪਾਂ ਨੂੰ ਪਤਾ ਲੱਗਦਾ ਹੈ, ਕੋਈ ਜਿਵੇਂ ਆਪਾਂ ਕਹਿੰਦੇ ਆ ਨਾ ਜੀ, ਕਈ ਲੀਡਰਾਂ 'ਚ, ਕਈ ਅੱਛੇ ਵਿਗਿਆਨੀਆਂ 'ਚ ਧੌਣ 'ਚ ਕੀਲਾ ਹੁੰਦਾ ਹੈ। ਇਹ ਬੰਦੇ ਦੇਖ ਕੇ ਕੋਈ ਏਦਾਂ ਦੀ ਕੋਈ ਮਤਲਬ ਇਹਨਾਂ ਨੇ ਈਰਖਾ ਨਹੀਂ ਸਾਨੂੰ ਦਿਖਾਈ। ਇੱਕ ਆਵਾਜ਼ ਤੇ, ਸਾਡੀ ਇੱਕ ਆਵਾਜ਼ ਤੇ ਸਾਡਾ ਸਟਾਲ ਵਿਜ਼ਿਟ ਕੀਤਾ ਤੇ ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਆਪਣੀ ਛੋਟੀ ਭੈਣ ਦਾ ਧੰਨਵਾਦ ਕਰਦਾ, ਤੁਸੀਂ ਸਾਡਾ ਵਿਜ਼ਿਟ ਕੀਤਾ ਤੇ ਪ੍ਰਮਾਤਮਾ ਤੁਹਾਨੂੰ ਲੰਬੀਆਂ ਉਮਰਾਂ ਬਖਸ਼ਣ। ਤੇ ਜਿੱਦਾਂ ਡਾਕਟਰ ਸਾਹਿਬ ਨੇ ਪੰਜਾਬ ਦੀ ਏਦਾਂ ਸੇਵਾ ਕੀਤੀ ਬਿਨਾਂ ਕਿਸੇ ਦਬਾਅ, ਏਦਾਂ ਹੀ ਤੁਸੀਂ ਮੇਰੀ ਭੈਣ, ਛੋਟੀ ਭੈਣ, ਏਦਾਂ ਹੀ ਤੁਸੀਂ ਸਾਰਿਆਂ ਦੇ ਜਿਹੜੀ ਸੇਵਾ ਕਰੋ ਤੇ ਲੋਕਾਂ ਨੂੰ ਅਵੇਅਰ ਕਰੋ। Thank you doctor ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।